marriage bureau Punjab ਚੈਨਲ ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ, ਜਿੱਥੇ ਕਿ ਆਪਾਂ ਤੁਹਾਡੇ ਲਈ ਨਵੇਂ-ਨਵੇਂ ਰਿਸ਼ਤਿਆਂ ਦੀ ਐਡ ਸਾਡੇ YouTube channel ਦੇ ਉੱਤੇ ਲੈ ਕੇ ਆਉਂਦੇ ਰਹਿੰਦੇ ਹਾਂ। ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੀ ਐਡ ਸਾਡੇ ਕੋਲੋਂ ਕਰਵਾ ਸਕਦੇ ਹੋ। ਜੇਕਰ ਤੁਸੀਂ ਵੀ ਆਪਣੇ ਲਈ ਕਿਸੇ ਚੰਗੇ ਜੀਵਨ ਸਾਥੀ ਦੀ ਭਾਲ ਵਿੱਚ ਹੋ ਜਾਂ ਫਿਰ ਤੁਹਾਨੂੰ ਆਪਣੇ ਲੜਕੇ ਜਾਂ ਲੜਕੀ ਲਈ ਚੰਗੇ ਪਰਿਵਾਰ ਦੀ ਕੰਨਿਆ ਜਾਂ ਫਿਰ var di lod ਹੈ, ਤਾਂ ਤੁਸੀਂ marriage bureau Punjab ਚੈਨਲ ਤੋਂ ਆਪਣੇ ਰਿਸ਼ਤੇ ਦੇ ਲਈ ਐਡ ਕਰਵਾ ਸਕਦੇ ਹੋ ਅਤੇ ਇੱਕ ਚੰਗਾ ਰਿਸ਼ਤਾ ਲੱਭ ਸਕਦੇ ਹੋ। ਇਹ ਐਡ ਤੁਸੀਂ ਆਪਣਾ ਡਾਇਰੈਕਟ ਨੰਬਰ ਪਵਾ ਕੇ ਵੀ ਸਾਡੇ ਕੋਲੋਂ ਲਗਵਾ ਸਕਦੇ ਹੋ। ਜ਼ਰੂਰੀ ਗੱਲ, ਤੁਹਾਡਾ ਜਿੰਨਾ ਵੀ ਪਰਸਨਲ ਡਾਟਾ ਹੋਵੇਗਾ, ਉਹ ਐਡ ਵਿੱਚ ਨਹੀਂ ਪਾਇਆ ਜਾਵੇਗਾ। ਸਿਰਫ ਜ਼ਰੂਰੀ ਗੱਲਾਂ ਹੀ ਐਡ ਵਿੱਚ ਪਾਈਆਂ ਜਾਣਗੀਆਂ, ਜਿਵੇਂ ਕਿ ਕਾਸਟ, ਉਮਰ, ਕਾਰੋਬਾਰ, ਪੜ੍ਹਾਈ, ਡਿਮਾਂਡ ਆਦਿ। ਸੋ ਤੁਸੀਂ ਬਿਨਾਂ ਕਿਸੇ ਫਿਕਰ ਤੋਂ ਆਪਣਾ ਡਾਟਾ ਸਾਨੂੰ ਭੇਜ ਸਕਦੇ ਹੋ ਅਤੇ ਤੁਹਾਡੀ ਫੋਟੋ ਵੀ ਉਦੋਂ ਹੀ ਦਿਖਾਈ ਜਾਵੇਗੀ ਜਦੋਂ ਲੜਕੇ ਨੂੰ ਜਾਂ ਲੜਕੀ ਨੂੰ ਬਾਇਓ ਡਾਟਾ ਵਾਲਾ ਰਿਸ਼ਤਾ ਪਸੰਦ ਆ ਜਾਵੇਗਾ ਜਾਂ ਫਿਰ ਉਹਨਾਂ ਦੀ ਆਪਸ ਦੇ ਵਿੱਚ ਰਜ਼ਾਮੰਦੀ ਹੋਵੇਗੀ। ਤੁਸੀਂ ਆਪਣਾ ਬਾਇਓ ਡਾਟਾ ਸਾਨੂੰ WhatsApp ਤੋਂ ਜਾਂ ਫੋਨ ਕਾਲ ਤੇ ਦੱਸ ਸਕਦੇ ਹੋ ਤੇ ਤੁਹਾਡੀ ਐਡ ਵੀ ਤੁਹਾਨੂੰ WhatsApp ਤੇ ਹੀ ਦੇਖਣ ਨੂੰ ਮਿਲ ਜਾਵੇਗੀ। ਲੜਕੀ ਦਾ ਰਿਸ਼ਤਾ। ਅੱਜ ਅਸੀਂ ਤੁਹਾਡੇ ਲਈ ਲੜਕੀ ਦਾ ਇੱਕ ਨਵਾਂ ਰਿਸ਼ਤਾ ਲੈ ਕੇ ਆਏ ਹਾਂ, ਜੋ ਕਿ ਮਹਿਰਾ ਕਾਸਟ ਨੂੰ ਸੰਬੰਧ ਰੱਖਦੇ ਹਨ। ਉਸ ਲਈ ਇੱਕ ਸੂਝਵਾਨ ਲੜਕੇ ਦੀ ਲੋੜ ਹੈ। ਲੜਕੀ ਦੀ ਉਮਰ 35 ਸਾਲ ਹੈ, ਰੰਗ ਗੋਰਾ ਹੈ, ਲੜਕੀ ਦਾ ਕੱਦ 5 ਫੁੱਟ 4 ਇੰਚ ਆ ਤੇ ਪੜ੍ਹਾਈ ਵਿੱਚ ਲੜਕੀ ਦੀ BA ਕੀਤੀ ਹੋਈ ਆ। ਹੋਰ ਜਾਣਕਾਰੀ, ਲੜਕੀ ਵਾਲੇ ਹੁਸ਼ਿਆਰਪੁਰ ਸ਼ਹਿਰ ਦੇ ਰਹਿਣ ਵਾਲੇ ਹਨ। ਲੜਕੀ ਦਾ ਡਿਵੋਰਸ ਹੋਇਆ ਹੋਇਆ ਹੈ ਅਤੇ ਬੱਚਾ ਨਹੀਂ ਹੈ। ਲੜਕੀ ਵਾਲਿਆਂ ਨੂੰ ਆਪਣੀ ਲੜਕੀ ਲਈ ਪੜ੍ਹਿਆ ਲਿਖਿਆ ਲੜਕਾ ਚਾਹੀਦਾ ਹੈ, ਜੋ ਕਿ ਕੋਈ ਵੀ ਸਰਕਾਰੀ ਨੌਕਰੀ ਕਰਦਾ ਹੋਵੇ ਜਾਂ ਫਿਰ ਬਾਹਰ ਪੱਕਾ ਹੋਵੇ ਜਾਂ ਫਿਰ ਉਸਦਾ ਖੁਦ ਦਾ ਆਪਣਾ ਇੱਧਰ ਬਿਜ਼ਨਸ ਹੋਵੇ, ਜਿਸ ਦੀ ਵਧੀਆ ਆਮਦਨ ਹੋਵੇ। ਮਹਿਰਾ ਕਾਸਟ ਨੂੰ ਪਹਿਲ ਦਿੱਤੀ ਜਾਣੀ ਹੈ ਅਤੇ ਲੜਕੇ ਕੋਲ ਥੋੜ੍ਹੀ ਬਹੁਤੀ ਜ਼ਮੀਨ ਵੀ ਹੋਵੇ। ਅਗਰ ਕਿਸੇ ਪਰਿਵਾਰ ਕੋਲ ਜਾਂ ਫਿਰ ਲੜਕੇ ਦੇ ਪਰਿਵਾਰ ਕੋਲ ਕੋਈ ਬੱਚਾ ਹੈ, ਤਾਂ ਵੀ ਲੜਕੀ ਵਾਲੇ ਇਹ ਰਿਸ਼ਤਾ ਕਰਨ ਲਈ ਤਿਆਰ ਹਨ। ਲੜਕੇ ਕੋਲ ਥੋੜ੍ਹੀ ਬਹੁਤੀ ਜ਼ਮੀਨ ਹੋਵੇ ਜਾਂ ਫਿਰ ਲੜਕਾ ਕੋਈ ਵਧੀਆ ਬਿਜ਼ਨਸ ਵੀ ਕਰਦਾ ਹੋਵੇ, ਤਾਂ ਲੜਕੀ ਵਾਲੇ ਇਹ ਰਿਸ਼ਤਾ ਕਰਨ ਲਈ ਤਿਆਰ ਹਨ। Var di lod, ਜਿਸ ਕਿਸੇ ਪਰਿਵਾਰ ਨੂੰ ਆਪਣੇ ਲੜਕੇ ਲਈ ਇਹ ਰਿਸ਼ਤਾ ਠੀਕ ਲੱਗੇ ਜਾਂ ਫਿਰ ਉਹਨਾਂ ਨੂੰ ਇਹ ਰਿਸ਼ਤਾ ਪਸੰਦ ਹੋਵੇ, ਤਾਂ ਉਹ ਸਾਨੂੰ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰਕੇ ਜਾਂ WhatsApp ਕਰਕੇ ਇਸ ਰਿਸ਼ਤੇ ਦੀ ਜਾਣਕਾਰੀ ਸਾਡੇ ਕੋਲੋਂ ਲੈ ਸਕਦੇ ਹਨ ਤੇ ਆਪਣੇ ਰਿਸ਼ਤੇ ਦੀ ਗੱਲ ਨੂੰ ਪੱਕੀ ਕਰ ਸਕਦੇ ਨੇ। ਰਿਸ਼ਤਾ ਪੱਕਾ ਹੋਣ ਤੇ ਹੀ ਲੜਕੀ ਵਾਲੇ ਲੜਕੇ ਦੇ ਪਰਿਵਾਰ ਨੂੰ ਅਤੇ ਲੜਕੇ ਵਾਲੇ ਲੜਕੀ ਦੇ ਪਰਿਵਾਰ ਨੂੰ ਮਿਲ ਕੇ ਆਪਣੇ ਰਿਸ਼ਤੇ ਦੀ ਗੱਲਬਾਤ ਨੂੰ ਅੱਗੇ ਤੋਰ ਸਕਦੇ ਨੇ, ਜਾਂ ਫਿਰ ਤੁਸੀਂ ਸਾਡੇ ਰਾਹੀਂ ਵੀ ਫੋਨ ਤੇ ਕੋਈ ਵੀ ਆਪਣੀ ਗੱਲਬਾਤ ਜਿਹੜੀ ਵੀ ਤੁਸੀਂ ਪੁੱਛਣੀ ਆ, ਉਹ ਪੁੱਛ ਕੇ ਕਿਸੇ ਵੀ ਦਿਨ ਜਾਂ ਲੜਕੀ ਵਾਲੇ ਨੂੰ ਜਾਂ ਲੜਕੇ ਵਾਲਿਆਂ ਨੂੰ ਮਿਲ ਕੇ ਆਪਣੀ ਗੱਲ ਨੂੰ ਅੱਗੇ ਵਧਾ ਸਕਦੇ ਹੋ।
Marriage bureau franchise. ਜੇਕਰ ਕਿਸੇ ਨੇ ਸਾਡੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਕਰਨਾ ਹੈ ਜਾਂ ਫਿਰ ਤੁਹਾਡੇ ਕੋਲ ਪੜ੍ਹੇ ਲਿਖੇ ਲੜਕੇ ਜਾਂ ਲੜਕੀਆਂ ਜਾਂ ਫਿਰ ਗਰੀਬ ਪਰਿਵਾਰ ਲੜਕੀਆਂ ਦੇ ਬਾਇਓਡਾਟੇ ਹੈਗੇ ਨੇ, ਤਾਂ ਤੁਸੀਂ ਸਾਡੇ ਨਾਲ ਆਪਣੇ ਬਾਇਓਡਾਟੇ ਮੈਚ ਕਰਵਾ ਸਕਦੇ ਹੋ ਅਤੇ ਇੱਕ ਚੰਗਾ ਰਿਸ਼ਤਾ ਲੱਭ ਸਕਦੇ ਹੋ। ਤੁਸੀਂ ਜੇਕਰ ਸਾਡੇ ਨਾਲ ਰਿਸ਼ਤੇ ਕਰਵਾਉਣ ਦਾ ਕੰਮ ਕਰਨਾ ਹੈ ਤਾਂ ਤੁਸੀਂ ਆਪਣੇ ਬਾਇਓਡਾਟੇ ਸਾਨੂੰ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰਕੇ ਜਾਂ ਫਿਰ WhatsApp ਕਰਕੇ ਵੀ ਸ਼ੇਅਰ ਕਰ ਸਕਦੇ ਹੋ। ਸਾਡੀ ਇਸ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਤੇ ਸਾਡੇ ਇਸ ਚੈਨਲ ਨੂੰ ਹੋਰ ਜ਼ਿਆਦਾ ਰਿਸ਼ਤੇ ਦੀ ਵੀਡੀਓ ਦੇਖਣ ਦੇ ਲਈ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you very much.